ਤਾਂ ਇੱਕ ਕਹਾਵਤ ਬਣੀ ਹੈ, ਕਹਿੰਦੇ ਹੁੰਦੇ ਆ ਇੱਕੋ ਥੈਲੀ ਦੇ ਵੱਟੇ, ਤੇ ਆਪਾਂ ਨੂੰ ਕਦੇ ਕੋਈ ਵੱਟਾ ਵਧੀਆ ਲੱਗਦਾ ਹੈ, ਕਦੇ ਕੋਈ। ਜਿਵੇਂ ਆਪਾਂ ਰੇਹੜੀ ਵਾਲੇ ਦੇ ਵਿੱਚ ਕੱਦੂ ਚੱਕ ਚੱਕ ਕੇ ਦੇਖਦੇ ਹੁੰਦੇ ਆ ਵੀ ਆਹ ਕੱਦੂ ਨਹੀਂ ਯਾਰ, ਆਹ ਠੀਕ ਹੈ, ਉਹ ਚੱਕ ਲੈਂਦੇ ਆ, ਇੱਕ ਚੱਕ ਲੈਂਦੇ, ਇੱਕ ਧਰ ਦਿੰਦੇ ਆ। ਉਸੇ ਤਰ੍ਹਾਂ ਹੀ ਇਹ ਥੈਲੀ ਦੇ ਵੱਟੇ ਨੇ, ਕਦੇ ਆਪਾਂ ਨੂੰ ਕੋਈ ਵਧੀਆ ਲੱਗਦਾ ਹੈ, ਕਦੇ ਕੋਈ। ਇੱਕ ਚੱਕ ਲੈਂਦੇ ਆ, ਫਿਰ ਕਹਿੰਦੇ ਯਾਰ ਇਹ ਤਾਂ ਵਧੀਆ ਨਹੀਂ, ਉਹ ਧਰ ਦਿੰਦੇ ਆ, ਦੂਜਾ ਚੱਕ ਲੈਂਦੇ ਆ। ਤਾਂ ਇਹਦੇ ਆਲੇ ਦੁਆਲੇ ਇਹ ਵਿਅੰਗਮਈ ਰਚਨਾ ਹੈ, ਕਵਿਤਾ ਹੈ ਜਿਹੜੀ ਘੁੰਮਦੀ ਹੈ। ਧਿਆਨ ਨਾਲ, ਟਕਿਆਈ ਨਾਲ ਜਿਹੜਾ ਸੁਣ ਲਿਓ, ਆਸੇ-ਪਾਸੇ ਦਿਮਾਗ ਹੈ ਜਿਹੜਾ ਉਹ ਘੁਮਾ ਲਿਓ, ਤਾਂ ਤੁਹਾਨੂੰ ਸਮਝ ਹੈ ਜਿਹੜੀ ਉਹ ਆ ਜਾਊਗੀ। ਤਾਂ ਕਹਿੰਦਾ, ਚੱਚਾ ਕਰਦਾ ਮਸਲੇ ਹੱਲ, ਫੇਰ ਦੁਬਾਰਾ ਚੱਲੀ ਗੱਲ। ਨਾਲ ਨਾਲ ਆਪਾਂ ਦੋ ਦੋ ਲਾਈਨਾਂ ਦੀ ਵਿਆਖਿਆ ਕਰ ਦਾਂਗੇ ਤਾਂ ਜੋ ਸਮਝ ਆ ਜੇ, ਲੰਬੀ ਹੈ ਥੋੜੀ ਜਿਹੀ। ਚੱਚੇ ਤਾਂ ਤੁਸੀਂ ਸਮਝ ਗਏ ਹੋਵੋਗੇ। ਚੱਚਾ ਕਰਦਾ ਮਸਲੇ ਹੱਲ, ਫੇਰ ਦੁਬਾਰਾ ਚੱਲੀ ਗੱਲ। ਦੁਬਾਰੇ ਗੱਲ ਚੱਲਣ ਲੱਗ ਪਈ। ਪਹਿਲਾਂ ਇਸੇ ਚੱਚੇ ਨੂੰ ਲੋਕਾਂ ਨੇ ਨਿੰਦਿਆ ਸੀ, ਹੁਣ ਫੇਰ ਚੱਚਾ ਵਧੀਆ ਲੱਗਣ ਲੱਗ ਗਿਆ। ਕਹਿੰਦੇ ਬਸ ਉਹੀ ਮਸਲੇ ਹੱਲ ਕਰੂ, ਬਸ ਉਹੀ ਹੈ, ਬਸ ਉਹੀ ਹੈ। ਚੱਚਾ ਕਰਦਾ ਮਸਲੇ ਹੱਲ, ਫੇਰ ਦੁਬਾਰਾ ਚੱਲੀ ਗੱਲ। ਜਿਵੇਂ ਟੁੱਟੇ ਸੀ ਨਾਲੋਂ ਲੋਕ, ਵਾਪਸ ਦੁਬਾਰਾ ਆ ਗਏ। ਪਹਿਲਾਂ ਲੋਕ ਟੁੱਟ ਗਏ, ਹੁਣ ਫੇਰ ਵਾਪਸ ਆਉਣ ਲੱਗ ਗਏ। ਜਿਵੇਂ ਟੁੱਟੇ ਸੀ ਨਾਲੋਂ ਲੋਕ, ਵਾਪਸ ਦੁਬਾਰਾ ਆ ਗਏ। ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਕਰੋੜਾਂ ਦਾ ਰੌਲਾ ਪਿਆ ਸੀ, ਨਿਊਜ਼ ਆਈ ਸੀ, ਲੋਕ ਵੀ ਹੈਰਾਨ ਸੀ ਵੀ ਹੈਂ, ਉਹ ਭੁੱਲ ਗਏ, ਪੰਜਾਬੀ ਗੱਲ ਮਨੋਂ ਭੁਲਾ ਗਏ। ਆਪਾਂ ਭੁਲੱਕੜਾਂਗੇ, ਭੁੱਲ ਜਾਂਦੇ ਹਾਂ, ਪਿਛਲਾ ਯਾਦ ਨਹੀਂ ਰੱਖਦੇ, ਤੁਰਤ ਦਾ ਲਿਪਿਆ ਆਪਾਂ ਦੇਖਦੇ ਹਾਂ। ਸੈਕਿੰਡ ਪੈਰਾ ਹੈ, ਕਰ ਲਿਓ ਬੇਸ਼ੱਕ ਸਵਾਲ, ਅੱਗੋਂ ਜਵਾਬ ਨਹੀਂ ਆਉਂਦਾ। ਸਵਾਲ ਕਰ ਲਿਓ, ਜਵਾਬ ਨਹੀਂ ਆਉਂਦਾ। ਕਿਹੜੀ ਬਿਰਤੀ ਦੇ ਨੇ ਲੋਕ, ਹਿਸਾਬ ਨਹੀਂ ਆਉਂਦਾ। ਲੋਕਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਹੋ ਜਾਣਾ। ਕਰ ਲਿਓ ਬੇਸ਼ੱਕ ਸਵਾਲ, ਅੱਗੋਂ ਜਵਾਬ ਨਹੀਂ ਆਉਂਦਾ। ਕਿਹੜੀ ਬਿਰਤੀ ਦੇ ਨੇ ਲੋਕ, ਹਿਸਾਬ ਨਹੀਂ ਆਉਂਦਾ। ਡੰਡੇ ਫੜੇ ਉਹੀ, ਉੱਤੋਂ ਝੰਡਾ ਬਦਲਾ ਗਏ। ਡੰਡਾ ਉਹੀ ਹੈ, ਝੰਡਾ ਬਦਲਾ ਦਿੰਦੇ ਆ ਵੀ ਆਹ ਨਹੀਂ ਯਾਰ, ਆਹ ਵਧੀਆ, ਹੁਣ ਆਹ ਝੰਡਾ ਪਾਓ। ਡੰਡੇ ਫੜੇ ਉਹੀ, ਝੰਡਾ ਬਦਲਾ ਗਏ। ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ।
ਤਾਂ ਅੱਗੇ ਹੈ, ਵੱਟੇ ਸਾਰੇ ਇੱਕੋ ਥੈਲੀ ਦੇ, ਰੰਗਲਾ ਪੰਜਾਬ ਕਿਸੇ ਨਹੀਂ ਬਣਾਉਣਾ। ਆ ਹੁਣ ਵੀਡੀਓ ਦੇਖ ਲਿਓ, ਇੱਕ ਮਗਰਮੱਛ ਫੜਿਆ ਸੀਗਾ, ਕਿਹੋ ਜਿਹੇ ਬਿਆਨ ਆਉਂਦੇ ਸੀਗੇ। ਅੱਗੇ ਵੋਟਾਂ ਆਉਣਗੀਆਂ, ਇਹਨਾਂ ਦੀ ਉਲਟ ਬਿਆਨ ਆਉਣਗੇ, ਅਸੀਂ ਕਰਾਂਗੇ, ਅਸੀਂ ਕਰਾਂਗੇ, ਦੇਖਿਓ ਸਹੀ। ਇਹ ਸਭ ਗੱਲਾਂ ਨੇ ਵੋਟਾਂ ਲੈਣ ਵਾਸਤੇ। ਵੱਟੇ ਸਾਰੇ ਇੱਕੋ ਥੈਲੀ ਦੇ, ਰੰਗਲਾ ਪੰਜਾਬ ਕਿਸੇ ਨਹੀਂ ਬਣਾਉਣਾ। ਸੋਡੇ ਪੈਸੇ ਤੇ ਐਸ਼ ਕਰਨੀ, ਕਰਜ਼ੇ ਤੇ ਕਰਜ਼ਾ ਚੜਾਉਣਾ। ਪਬਲਿਕ ਦਾ ਪੈਸਾ ਹੈ, ਆਪਾਂ ਟੈਕਸ ਦਿੰਦੇ ਹਾਂ ਹਰ ਇੱਕ ਚੀਜ਼ ਦਾ, ਕਿੱਥੇ ਜਾਂਦਾ? ਖਜ਼ਾਨੇ 'ਚ। ਐਸ਼ਾਂ ਕਰੀ ਜਾਂਦੇ ਨੇ, ਕਰਜ਼ੇ ਤੇ ਕਰਜ਼ਾ ਪੰਜਾਬ ਤੇ ਚੜ੍ਹੀ ਜਾਂਦਾ, ਪੰਜਾਬ ਤੇ ਕਰਜ਼ਾ ਚੜ੍ਹ ਗਿਆ, ਆਪਣੇ ਤੇ ਬੋਝ ਪੈ ਗਿਆ। ਸੋਡੇ ਪੈਸੇ ਤੇ ਐਸ਼ ਕਰਨੀ, ਕਰਜ਼ੇ ਤੇ ਕਰਜ਼ਾ ਚੜਾਉਣਾ, ਚਾਹੇ ਰੋਂਦੇ ਨੂੰ ਗਲ ਲਾ ਗਏ। ਹੁਣ ਜਿਵੇਂ ਜਿਵੇਂ ਵੋਟਾਂ ਨੇੜੇ ਆਈ ਜਾਣਗੀਆਂ, ਤੁਹਾਨੂੰ ਦਿਖਣਗੇ ਕੋਈ ਰੋਈ ਜਾਂਦਾ, ਗਰੀਬ ਦੇ ਘਰੇ ਵੜ ਗਏ, ਅੱਖਾਂ 'ਚੋਂ ਪਾਣੀ ਕੱਢ ਲਿਆ, ਗਲ ਨਾਲ ਲਾ ਲਿਆ, ਇੱਕ ਫੋਨ ਜਿਹਾ ਘੁਮਾਤਾ। ਆਪਾਂ ਕਿਹੜਾ ਪੜਤਾਲ ਕਰਦੇ ਹਾਂ ਮਗਰ ਜਾ ਕੇ? ਵੀਡੀਓ ਦੇਖ ਲਈ, ਇਮੋਸ਼ਨਲ ਹੋ ਗਏ, ਬੰਦੇ ਨਾਲ ਜੁੜ ਗਏ। ਪੰਜਾਬ ਇਮੋਸ਼ਨਲ ਹੈ, ਪੰਜਾਬ ਦੇ ਲੋਕ ਭਾਵੁਕ ਹੋ ਜਾਂਦੇ ਆ ਬਹੁਤ ਛੇਤੀ, ਤਾਂ ਇਹ ਚੀਜ਼ ਦਾ ਫਾਇਦਾ ਉਠਾਇਆ ਜਾਂਦਾ ਹੈ। ਚਾਹੇ ਰੋਂਦੇ ਨੂੰ ਗਲ ਲਾ ਗਏ, ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਤਾਂ ਅੱਗੇ ਹੈ, ਬੀਨ ਰਹਿੰਦੀ ਉਹੀ, ਸੁਰ ਬਦਲ ਜਾਂਦੇ ਨੇ। ਵੋਟਾਂ ਤੋਂ ਪਹਿਲਾਂ ਹੋਰ, ਬਾਅਦ ਦੇ ਵਿੱਚ ਹੋਰ, ਇਹ ਸੁਰ ਦੀ ਗੱਲ ਕਰੀ ਗਈ ਹੈ, ਬਦਲਾਅ ਆ ਜਾਂਦਾ ਆਟੋਮੈਟਿਕ ਹੀ। ਬੀਨ ਰਹਿੰਦੀ ਉਹੀ, ਸੁਰ ਬਦਲ ਜਾਂਦੇ ਨੇ, ਲੱਗ ਜੇ ਮਖਮਲੀ ਕੁਰਸੀ ਤੇ ਢੂ, ਧੁਰ ਬਦਲ ਜਾਂਦੇ ਨੇ। ਜਦੋਂ ਮਖਮਲੀ ਕੁਰਸੀ ਤੇ ਬਹਿ ਗਿਆ, ਹਾਂ ਭਾਈ ਤੂੰ ਕੌਣ ਆ, ਨਹੁੰ ਤੋਂ ਲੈ ਕੇ ਸਿਰ ਤੱਕ ਸਾਰੇ ਬਦਲ ਜਾਂਦੇ ਨੇ, ਸਭ ਕੁਝ ਚੇਂਜ। ਪਿੱਛੇ ਝਾਤ ਮਾਰ ਕੇ ਦੇਖ ਲਓ, ਪਤਾ ਲੱਗ ਜੂ, ਜਿਹੜੇ ਵਰਕਰ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ। ਲੱਗ ਜੇ ਮਖਮਲੀ ਕੁਰਸੀ ਤੇ ਢੂ, ਧੁਰ ਬਦਲ ਜਾਂਦੇ ਨੇ। ਆਪਣੇ ਸਮੇਂ ਨਾ ਹੱਲ ਹੋਏ ਜਿਹੜੇ, ਅੱਜ ਮੁੱਦੇ ਉਹੀ ਉਠਾ ਗਏ। ਜਿਹੜੇ ਮਸਲੇ ਆਪਣੇ ਸਮੇਂ ਹੱਲ ਨਹੀਂ ਹੋਏ, ਹੁਣ ਉਹੀ ਮੁੱਦਾ ਉਠਾ ਦਿੱਤਾ ਜਾਂਦਾ। ਬਸ ਇਹੀ ਚੱਲੀ ਜਾਂਦਾ ਹੈ। ਮੁੱਦੇ ਆ ਜਿਹੜੇ ਵੋਟਾਂ ਲੈਣ ਵਾਸਤੇ ਰੱਖੇ ਜਾਂਦੇ ਆ। ਜੇ ਮੁੱਦੇ ਤੇ ਮਸਲੇ ਨਿਬੜ ਗਏ, ਵੋਟਾਂ ਕਿਵੇਂ ਲੈਣਗੇ? ਕੋਈ ਨਾ ਕੋਈ ਪੇਚਾ ਪਵਾ ਕੇ ਰੱਖਣਾ ਹੈ। ਆਪਣੇ ਸਮੇਂ ਨਾਲ ਹੱਲ ਹੋਏ ਜਿਹੜੇ, ਅੱਜ ਮੁੱਦੇ ਉਹੀ ਉਠਾ ਗਏ। ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਚੰਦ ਮਹੀਨੇ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਤਾਂ ਅੱਗੇ ਹੈ, ਕੋਈ ਹੋਇਆ ਨਾ ਪੰਜਾਬ ਦਾ, ਨਾ ਹੀ ਕੋਈ ਹੋਣਾ। ਪੰਜਾਬ ਦਾ ਹਮਦਰਦੀ ਕੋਈ ਨਹੀਂ ਹੁੰਦਾ।
ਬਸ ਉਹੀ ਗੱਲ ਆਉਂਦੀ ਹੈ, ਮੈਂ ਪੰਜਾਬ ਨੂੰ ਬਚਾਊਂ, ਮੈਂ ਰੰਗਲਾ ਬਣਾਊਂ, ਮੈਂ ਰੰਗਲਾ ਬਣਾਊਂ। ਕਰਜ਼ਾ ਲੈ ਲੈ ਰੰਗਲਾ ਪੰਜਾਬ ਜਿਹੜਾ ਬਣਾਇਆ ਜਾਂਦਾ। ਕੋਈ ਹੋਇਆ ਨਾ ਪੰਜਾਬ ਦਾ, ਨਾ ਹੀ ਕੋਈ ਹੋਣਾ, ਭਰਦੇ ਨੂੰ ਭਰਦਾ ਖਾਲੀ ਨੂੰ ਖਾਲੀ, ਚੱਲੂ ਇਹੀ ਰੰਡੀ ਰੌਣਾ। ਭਰਦੇ ਨੂੰ ਭਰਦਾ ਕੀ ਹੈ? ਅਮੀਰ ਹੋਰ ਅਮੀਰ ਹੋਈ ਜਾਂਦਾ, ਗਰੀਬ ਹੋਰ ਗਰੀਬ ਹੋਈ ਜਾਂਦਾ, ਇਹੀ ਰੰਡੀ ਰੌਣਾ ਚੱਲੂਗਾ। ਭਰਦੇ ਨੂੰ ਭਰਦਾ ਖਾਲੀ ਨੂੰ ਖਾਲੀ, ਚੱਲੂ ਇਹੀ ਰੰਡੀ ਰੌਣਾ। ਅਬਦਾਲੀ ਭੇਸ ਬਦਲ ਕੇ ਆ ਗਏ। ਆਪਾਂ ਕਹਿੰਦੇ ਅਬਦਾਲੀ ਖਤਮ ਹੋ ਗਏ, ਇਤਿਹਾਸ ਪੜ੍ਹਦੇ ਹਾਂ, ਅਬਦਾਲੀ ਖਤਮ ਨਹੀਂ ਹੋਏ। ਅੱਜ ਡਿਜੀਟਲ ਯੁੱਗ ਦੇ ਅਬਦਾਲੀ ਨੇ, ਇਹ ਨੇਜੇ ਘੋੜਿਆਂ ਤੇ ਨਹੀਂ ਆਉਂਦੇ, ਇਹ ਮਹਿੰਗੀਆਂ ਗੱਡੀਆਂ ਤੇ ਆਉਂਦੇ ਆ। ਇਹਨਾਂ ਨੂੰ ਕੋਈ ਲੜਾਈ ਕਰਨ ਦੀ, ਯੁੱਧ ਕਰਨ ਦੀ ਲੋੜ ਨਹੀਂ ਪੈਂਦੀ, ਸ਼ਬਦੀ ਵਾਰ ਕਰਦੇ ਆ ਤੇ ਪੰਜਾਬ ਨੂੰ ਇਹ ਅਬਦਾਲੀ ਆ ਜਿਹੜੇ ਉਹ ਲੁੱਟ ਰਹੇ ਆ। ਲੁੱਟ ਜਾਰੀ ਹੈ। ਅਬਦਾਲੀ ਭੇਸ ਬਦਲ ਕੇ ਆ ਗਏ, ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਅੱਗੇ ਹੈ, ਪੰਜ ਸਾਲਾਂ ਬਾਅਦ ਮਿੱਠੇ ਬਣ ਕੇ ਆਉਂਦੇ, ਕਿਸੇ ਦੇ ਲਾਏ ਪੈਰੀ ਹੱਥ, ਕਿਸੇ ਨਾਲ ਹੱਥ ਮਿਲਾਉਂਦੇ। ਪੰਜ ਸਾਲਾਂ ਬਾਅਦ ਮੂੰਹ ਚੋਂ ਖੰਡ ਨਾਲ ਲਿਬੜੇ ਸ਼ਬਦ ਵੀ ਆਹ ਤਾਂ ਯਾਰ ਬੰਦਾ ਹੀ ਬੜਾ ਘੈਂਟ ਹੈ, ਹੱਥ ਮਿਲਾਉਣ ਸਾਰ ਬੰਦਾ ਫੈਨ ਹੋ ਜਾਂਦਾ ਵੀ ਯਾਰ ਆਹ ਠੀਕ ਆ, ਬਸ ਆਹ ਠੀਕ ਆ, ਆਪਾਂ ਨੂੰ ਤਸੱਲੀ ਹੋ ਜਾਂਦੀ ਹੈ। ਪੰਜ ਸਾਲਾਂ ਬਾਅਦ ਮਿੱਠੇ ਬਣ ਕੇ ਆਉਂਦੇ, ਕਿਸੇ ਦੇ ਲਾਏ ਪੈਰੀ ਹੱਥ, ਕਿਸੇ ਨਾਲ ਹੱਥ ਮਿਲਾਉਂਦੇ। ਵੜ ਗਰੀਬ ਦੀ ਝੁੱਗੀ ਵਿੱਚ ਰੋਟੀ ਖਾ ਲਈ, ਨਾਲੇ ਵੀਡੀਓ ਬਣਾ ਗਏ। ਜਦੋਂ ਵੋਟਾਂ ਆਉਂਦੀਆਂ ਨੇ, ਗਰੀਬ ਦੀ ਝੁੱਗੀ ਸੋਸ਼ਲ ਮੀਡੀਆ ਤੇ ਛਾ ਜਾਂਦੀ ਹੈ। ਆ ਜਾਣਗੇ ਧੁੱਸ ਦੇ ਕੇ ਵੀ ਭਾਈ ਅਸੀਂ ਗਰੀਬ ਦੇ ਰਾਖੇ ਆ, ਫਿਰ ਰੋਟੀ ਵੀ ਖਾਂਦੇ ਆ, ਵੀਡੀਓ ਵੀ ਬਣਦੀ ਹੁੰਦੀ ਹੈ ਸੋਸ਼ਲ ਮੀਡੀਆ ਤੇ, ਫਿਰ ਵਾਇਰਲ ਹੁੰਦੀ ਹੈ, ਅੱਜ ਖਾਧੀ ਆਹ ਲੀਡਰ ਨੇ ਇੱਥੇ ਰੋਟੀ, ਅੱਜ ਖਾਧੀ ਆਹ ਰੋਟੀ। ਇਹ ਵੀ ਇੱਕ ਵੋਟਾਂ ਨੇ। ਇਸ ਤੋਂ ਬਾਅਦ ਕੌਣ ਆਉਂਦਾ? ਕਿੰਨੇ ਵਾਰ ਲੋਕਾਂ ਨੇ ਮੌਕਾ ਦਿੱਤਾ ਹੈ, ਕਿੰਨੇ ਕੁ ਗਰੀਬ ਦੀਆਂ ਝੁੱਗੀਆਂ ਝੋਪੜੀਆਂ ਬਦਲ ਗਈਆਂ ਇੱਕ ਘਰਾਂ ਦੇ ਵਿੱਚ, ਕਿੰਨੀ ਕੁ ਗਰੀਬੀ ਦਰ ਜਿਹੜੀ ਉਹ ਘਟਾਤੀ। ਬਸ ਵੋਟਾਂ ਵੇਲੇ ਵੀਡੀਓ ਚੱਲਦੀ ਹੈ, ਵੋਟਾਂ ਲੈਣੀਆਂ ਹੁੰਦੀਆਂ, ਰੋਟੀ ਬੜੀ ਸਵਾਦ ਲੱਗਦੀ ਹੈ। ਕਹਿੰਦਾ ਵੜ ਗਏ ਗਰੀਬ ਦੀ ਝੁੱਗੀ, ਰੋਟੀ ਖਾ ਲਈ, ਨਾਲੇ ਵੀਡੀਓ ਬਣਾ ਗਏ, ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ, ਪੰਜਾਬੀ ਗੱਲ ਮਨੋਂ ਭੁਲਾ ਗਏ। ਪਹਿਲਾਂ ਆਮ ਆਮ ਘਰ ਦੇ ਬਣਦੇ, ਲੈ ਵੋਟਾਂ ਖਾਸ ਬਣ ਜਾਂਦੇ। ਪਹਿਲਾਂ ਕਹਿੰਦੇ ਅਸੀਂ ਤਾਂ ਆਮ ਹੀ ਹੈ ਜੀ, ਸੋਡੇ ਵਰਗੇ ਆ, ਆਪਾਂ ਗਲਤੀ ਕਰਕੇ ਤੁਹਾਡੇ ਹੁਣ। ਜਦੋਂ ਹਰਾ ਪੈਨ ਹੱਥ 'ਚ ਆ ਗਿਆ, ਕੁਰਸੀ ਤੇ ਢੂਹ ਲੱਗ ਗਈ, ਤਾਂ ਉਦੋਂ ਖਾਸ ਬਣ ਜਾਂਦੇ ਆ। ਜਿਹੜੇ ਦੋਸਤ ਨਾਲ ਹੁੰਦੇ ਆ, ਉਹ ਦੋਸਤਾਂ ਦਾ ਵੀ ਪੱਤਾ ਕੱਟ ਦਿੰਦੇ ਆ, ਚੱਲ ਭਾਈ ਤੂੰ ਕੌਣ ਹੈ, ਮਿਲਦੇ ਨਹੀਂ।
ਪਹਿਲਾਂ ਆਮ ਆਮ ਘਰ ਦੇ ਬਣਦੇ, ਲੈ ਵੋਟਾਂ ਖਾਸ ਬਣ ਜਾਂਦੇ। ਕਦੇ ਸੌਂ ਗਏ ਦੋ ਬੀਲੇ ਅੱਗੇ ਲਾ ਮੱਛਰਦਾਨੀ ਤੇ ਪਟੇ ਤੇ ਬਰੋਜਾ ਧਰ ਜਾਂਦੇ। ਆਮ ਹੀ ਸੁਣਿਆ, ਇਹਦਾ ਪੰਜਾਬ ਨਾਲ ਕੀ ਸੰਬੰਧ ਹੈ? ਮੈਂ ਦੋ ਮੀਲਾ ਦੋ ਵੀਲਾ ਚਲਾਇਆ, ਉਹਦੇ ਅੱਗੇ ਮੰਜਾ ਡਾਹ ਕੇ ਮੱਛਰਦਾਨੀ ਲਾ ਕੇ ਸੁੱਤਾ, ਪਟੇ ਤੇ ਬਰੋਜਾ ਲਾਇਆ। ਇਹ ਗੱਲਾਂ ਹੁੰਦੀਆਂ ਨੇ ਪੇਂਡੂ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਵੀ ਤਾਂ ਯਾਰ ਆਪਣਾ ਹੀ ਹੈ, ਆਪਾਂ ਵੀ ਐਂ ਕਰਦੇ ਰਹੇ ਹਾਂ। ਇੱਥੋਂ ਖੇਡਦੇ ਆ, ਆਪਾਂ ਜੁੜ ਜਾਂਦੇ ਹਾਂ। ਕਹਿੰਦਾ, ਕਦੇ ਸੌਂ ਗਏ ਦੋ ਬੀਲੇ ਅੱਗੇ ਲਾ ਮੱਛਰਦਾਨੀ, ਪਟੇ ਤੇ ਬਰੋਜਾ ਧਰ ਜਾਂਦੇ, ਗੱਲਾਂ ਵਿੱਚ ਭਰਮਾ ਗਏ, ਗੱਲਾਂ ਗੱਲਾਂ ਵਿੱਚ ਭਰਮਾ ਗਏ। ਚੰਦ ਮਹੀਨਿਆਂ ਵਿੱਚ ਕਿਵੇਂ ਬਣੇ ਸੀ ਕਰੋੜਾਂ ਪੰਜਾਬੀ, ਗੱਲ ਮਨੋਂ ਭੁਲਾ ਗਏ। ਤਾਂ ਇਹ ਸੱਚਾਈ ਹੈ, ਇਹ ਵਿਅੰਗ ਹੈ, ਕਾਲਪਨਿਕ ਰਚਨਾ ਹੈ। ਐਂ ਹੋਇਆ, ਦੁਬਾਰੇ ਸੁਣ ਲਿਓ, ਮੇਰਾ ਖਿਆਲ ਆ ਲੋੜ ਨਹੀਂ ਸੁਣਨੀ, ਸਮਝ ਗਏ ਹੋਵੋਗੇ ਸਾਰਾ ਕੁਝ। ਪਰ ਆਪਾਂ ਨੂੰ ਵੱਟਾ ਥੈਲੀ ਚੋਂ ਚੱਕਣਾ ਪਊਗਾ। ਇਹ ਪੰਜਾਬ ਦੀ ਕਿਸਮਤ ਹੈ, ਪੰਜਾਬ ਦੇ ਲੋਕਾਂ ਦੀ ਕਿਸਮਤ ਹੈ ਵੀ ਕੀ ਆ ਉਹਦਾ ਮਨ ਬਦਲ ਜੇ, ਕੋਈ ਵੱਟਾ ਭੁੱਲੇ ਚੁੱਕੇ ਚੰਗਾ ਨਿਕਲਿਆ ਵੇ। ਪਰਮਾਤਮਾ ਕਰੇ ਚੰਗੀ ਨਿਕਲਿਆ ਵੇ, ਕਿਉਂਕਿ ਪੰਜਾਬ ਦੀ ਬੇੜੀ ਦਿਨੋਂ ਦਿਨ ਹੈ ਜਿਹੜੀ ਉਹ ਡੁੱਬਦੀ ਜਾ ਰਹੀ ਹੈ। ਜੇ ਪੰਜਾਬ ਗਿਆ ਤਾਂ ਸਭ ਕੁਝ ਗਿਆ। ਤਾਂ ਅੱਗੇ ਅਬਦਾਲੀਆਂ ਵਾਲੀ ਇੱਕ ਕਵਿਤਾ ਹੈਗੀ ਹੈ, ਉਹ ਵੀ ਕਦੇ ਸਾਂਝੀ ਕਰਾਂਗੇ। ਤਾਂ ਇਹ ਤਾਜ਼ੀ ਲਿਖੀ ਸੀ ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ, ਸਾਫ਼-ਸਾਫ਼ ਪਤਾ ਲੱਗ ਰਿਹਾ। ਤਾਂ ਸੋਚਿਆ ਤੁਹਾਨੂੰ ਯਾਦ ਕਰਾ ਦਈਏ। ਹੁਣ ਡੰਡਾ ਸਾਰਿਆਂ ਦੇ ਹੱਥ 'ਚ ਹੈਗਾ, ਝੰਡਾ ਕਿਹੜਾ ਪਾਉਣਾ ਹੈ ਉਹ ਤੁਹਾਡੇ ਹੱਥ ਹੈ।